ਏਕ ਓੰਕਾਰ ਸਤਿਨਾਮ ਕਰਤਾ ਪੁਰਖ Nirbhau ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਗੁਰੂ ਨਾਨਕ ਸਾਹਿਬ ਪਹਿਚਾਨ ਦੱਸਣ ਉਸ ਅਕਾਲ ਪੁਰਖ ਦੀ, ਕੈਸਾ ਪਰਮੇਸ਼ਰ ਹੈ, ਅਦੁੱਤੀ ਹੈ, ਬ੍ਰਹਮ ਹੈ, ਜਿਸ ਤੋਂ ਸਾਰਾ ਸੰਸਾਰ ਪੈਦਾ ਹੁੰਦਾ, ਪਲਦਾ ਔਰ ਉਹਦਾ ਸੰਘਾਰ ਹੋ ਜਾਂਦਾ ਹੈ। ਸਤਨਾਮ ਯਾਨੀ ਦਾ ਨਾਮ ਸੱਚਾ ਹੈ। ਕਰਤਾ ਸਾਰੀ ਸ੍ਰਿਸ਼ਟੀਆਂ ਦਾ ਕਰਨ ਵਾਲਾ ਉਹੀ ਹੈ, ਪੁਰਖ ਹੈ, Nirbhau ਹੈ, ਕਿਸੇ ਦਾ ਉਹਨੂੰ ਡਰ ਨਹੀਂ ਹੈ। ਸਾਰੀ ਸ੍ਰਿਸ਼ਟੀ ਉਸ ਤੋਂ ਡਰਦੀ ਹੈ, ਲੇਕਿਨ ਉਹ ਆਪ ਅਕਾਲ ਪੁਰਖ Nirbhau ਹੈ। ਪਰ Nirbhau ਸ਼ਕਤੀ ਦੀ ਜਿਹੜੀ ਉਪਾਸਨਾ ਕਰਦੇ ਨੇ, ਉਹ ਵੀ Nirbhau ਹੋ ਜਾਂਦੇ ਨੇ। ਕਿਤਨੇ ਭਗਤ ਹੋਏ, ਸੰਤ ਮਹਾਤਮਾ ਹੋਏ, ਉਸ ਅਕਾਲ ਪੁਰਖ ਨਾਲ ਜੁੜੇ ਹੋਏ, ਉਹ ਕਦੀ ਕਿਸ ਤੋਂ ਡਰਦੇ ਨਹੀਂ। ਬੜੇ ਬੜੇ ਰਾਜੇ ਮਹਾਰਾਜਿਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦਾ ਕਸ਼ਟ ਦੁੱਖ ਦੇਣਾ ਚਾਹਿਆ, ਲੇਕਿਨ ਹਮੇਸ਼ਾ ਭਗਤਾਂ ਦੀ ਜੈ ਜੈਕਾਰ ਹੋਈ। ਔਰ ਪਰਮੇਸ਼ਰ ਰੂਪ ਗੁਰੂ ਨਾਨਕ ਸਾਹਿਬ ਧਰਤੀ ਦੇ ਜੀਆਂ ਦੇ ਕਲਿਆਣ ਵਾਸਤੇ ਆਏ ਨੇ। ਦੇਸ਼ ਰਟਨ ਕਰਦੇ ਹੋਏ ਗੁਰੂ ਨਾਨਕ ਸਾਹਿਬ ਰਾਜਾ ਦੇਵਲੂ ਦਾ ਉਧਾਰ ਕਰਦੇ ਹੋਏ ਅੱਗੇ ਘਣੇ ਜੰਗਲਾਂ ਚਲੇ ਗਏ। ਬੜਾ ਘਨਘੋਰ ਜੰਗਲ ਹੈ, ਬੜੀ ਚੁੱਪਚਾਪ ਸ਼ਾਂਤ ਹੈ ਬਿਲਕੁਲ, ਕਿਸੇ ਜਾਨਵਰ ਦੀ ਆਵਾਜ਼ ਨਹੀਂ, ਕਿਸੇ ਪੰਛੀ ਦੀ ਆਵਾਜ਼ ਨਹੀਂ, ਬਿਲਕੁਲ ਸ਼ਾਂਤ। ਗੁਰੂ ਨਾਨਕ ਸਾਹਿਬ ਚਲਦੇ ਚਲਦੇ ਇੱਕ ਬੜੇ ਸੁੰਦਰ ਪੇੜ ਦੀ ਛਾਂ ਤੇ ਬੈਠ ਗਏ। ਭਾਈ ਮਰਦਾਨਾ ਥੋੜੀ ਦੇਰ ਬਾਅਦ ਕਹਿੰਦਾ, ਮਹਾਰਾਜ ਮੈਂ ਦੇਖਦਾ ਪਿਆ ਇੱਥੇ ਬੜੇ ਸੁੰਦਰ ਵ੍ਰਕਸ਼ ਲੱਗੇ ਨੇ, ਫਲਾਂ ਨਾਲ ਲੱਦੇ ਹੋਏ ਨੇ, ਬੜੇ ਪੱਕੇ ਫਲ ਨੇ, ਐਸਾ ਲੱਗਦਾ ਬੜੇ ਮਿੱਠੇ ਫਲ ਹੋਣਗੇ। ਤੇ ਭੁੱਖ ਮੈਨੂੰ ਬਹੁਤ ਲੱਗੀ, ਜੇ ਆਪ ਆਗਿਆ ਕਰੋ ਤਾਂ ਮੈਂ ਕੁਝ ਫਲ ਖਾਵਾਂ। ਗੁਰੂ ਨਾਨਕ ਸਾਹਿਬ ਹੁਕਮ ਕਰਨ ਲੱਗੇ, ਭਾਈ ਮਰਦਾਨਾ ਕਿਧਰੇ ਨਹੀਂ ਜਾ, ਸਾਡੇ ਕੋਲ ਬੈਠਾ ਰਹੋ, ਬੜਾ ਭਿਆਨਕ ਜੰਗਲ ਹੈ, ਔਰ ਜਿਸ ਜੰਗਲ 'ਚ ਕੋਈ ਆਵਾਜ਼ ਨਾ ਹੋਵੇ ਤੇ ਮਤਲਬ ਉੱਥੇ ਖਤਰਾ ਹੈ। ਕੋਈ ਪੰਛੀ ਨਹੀਂ ਬੋਲ ਰਿਹਾ, ਕੋਈ ਜਾਨਵਰ ਨਹੀਂ ਬੋਲ ਰਿਹਾ, ਇਹਦਾ ਮਤਲਬ ਇਸ ਜੰਗਲ 'ਚ ਕੋਈ ਖਤਰਾ ਹੈ। ਸਭ ਚੁੱਪਚਾਪ ਡਰ ਨਾਲ ਸਹਿਮੇ ਹੋਏ ਹੁੰਦੇ ਨੇ, ਜਾਂ ਕੋਈ ਛੱਡੇ ਹੀ ਨਹੀਂ ਹੋਏ, ਸਭ ਕੋਈ ਜਾਨਵਰ ਨਹੀਂ ਰਿਹਾ, ਕੋਈ ਪੰਛੀ ਨਹੀਂ ਰਿਹਾ ਇਸ ਜੰਗਲ ਵਿੱਚ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਜਿੱਥੇ ਤੇ ਕੁਛ ਮਿਲਦਾ ਨਹੀਂ ਉੱਥੇ ਚਲਾਈ ਜਾਂਦੇ ਚਲਾਈ ਜਾਂਦੇ, ਕੁਛ ਖਾਣ ਨੂੰ ਜਿੱਥੇ ਮਿਲਦਾ ਉੱਥੇ ਡਰਾਈ ਜਾਂਦੇ, ਤੇ ਮੈਨੂੰ ਭੁੱਖ ਬਹੁਤ ਲੱਗੀ, ਮੈਂ ਨਾਲ ਹੀ ਪੇੜ ਨੇ, ਮੈਂ ਹੁਣੇ ਫਲ ਖਾ ਕੇ ਆ ਜਾਂਦਾ, ਏਦਾਂ ਦਾ ਭੁੱਖਾ ਮਰ ਜਾਵਾਂਗਾ, ਮੇਰੀ ਕੋਈ ਕਬਰ ਵੀ ਨਾ ਬਣਾਓ, ਨਾ ਘਰਦਿਆਂ ਨੂੰ ਪਤਾ ਲੱਗਣਾ ਕਿੱਥੇ ਮਰ ਗਿਆ। ਤੇ ਆਪ ਕਿਰਪਾ ਕਰੋ, ਮੈਂ ਥੋੜੇ ਫਲ ਖਾ ਕੇ ਆਉਂਦਾ। ਮੈਂ ਇੱਦਾਂ ਕਹਿ ਕੇ ਚਲਾ ਗਿਆ ਭਾਈ ਮਰਦਾਨਾ।
ਥੋੜ੍ਹੀ ਅੱਗੇ ਗਿਆ ਸੀ ਤਾਂ ਇੱਕ ਰਾਖਸ਼ ਨੇ ਪਕੜ ਲਿਆ। ਬੜਾ ਵੱਡਾ ਉਹਦਾ ਸਰੀਰ ਹੈ, ਭਿਆਨਕ ਰੂਪ ਹੈ, ਖਜੂਰ ਦੇ ਪੇੜਾਂ ਵਰਗੇ ਦੇ ਸਿੰਗ ਨੇ ਬੜੇ ਬੜੇ, ਪਹਾੜ ਦੀ ਜਿੱਦਾਂ ਕਾਂਦਰਾਂ ਦੀ ਗੁਫਾ ਹੁੰਦੀ ਉੱਦਾਂ ਦੇ ਨੱਕ, ਬੜਾ ਭਿਆਨਕ ਰੂਪ। ਉਹ ਰਾਖਸ਼ ਨੇ ਪਕੜਿਆ ਔਰ ਉਸ ਦਾ ਹੀ ਮੂੰਹ 'ਚ ਪਾ ਲਿਆ। ਅਰਦਾਸਾਂ ਬੇਨਤੀਆਂ ਕਰਦਾ ਭਾਈ ਮਰਦਾਨਾ, ਹੇ ਮਹਾਰਾਜ ਕਿਰਪਾ ਕਰੋ, ਬਖਸ਼ ਲਓ ਮੈਨੂੰ ਪਾਪੀ ਗੁਨਾਹਗਾਰ ਨੂੰ ਬਖਸ਼ ਲਓ, ਮੈਂ ਆਪ ਦੀ ਆਗਿਆ ਨਹੀਂ ਮੰਨਦਾ, ਜਿਸ ਕਰਕੇ ਐਸੇ ਦੁੱਖ 'ਚ ਪੈ ਗਿਆ, ਆਪ ਕਿਰਪਾ ਕਰੋ, ਬਚਾਓ ਮੈਨੂੰ। ਗੁਰੂ ਨਾਨਕ ਸਾਹਿਬ ਨੇ ਮਿਹਰ ਕੀਤੀ, ਉਹ ਦੰਦਾਂ ਦੇ ਥੱਲੇ ਨਾ ਆਇਆ ਰਾਖਸ਼ ਦੇ ਤੇ ਸਿੱਧਾ ਲੰਘ ਗਿਆ ਅੰਦਰ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਬਾਲਾ ਜਰਾ ਭਾਈ ਮਰਦਾਨਾ ਸਾਡੀ ਮੁਸੀਬਤ 'ਚ ਪੈ ਗਿਆ ਤੇ ਜਾਣਾ ਉਹਨੂੰ ਬਚਾ ਕੇ ਲਿਆਉਂਦੇ ਹਾਂ। ਭਾਈ ਬਾਲਾ ਕਹਿੰਦਾ ਮਹਾਰਾਜ ਆਪ ਦਾ ਹੁਕਮ ਜੋ ਨਹੀਂ ਮੰਨਦਾ। ਮਹਾਰਾਜ ਕਹਿਣਗੇ ਹੁਣ ਆਪਣੇ ਸਾਡੇ ਨਾਲ ਸਾਥ ਹੈ ਤਾਂ ਫਿਰ ਸਾਥ ਵਾਲੇ ਨੂੰ ਤੇ ਬਚਾਉਣਾ ਹੁੰਦਾ ਹੀ ਹੈ। ਉਹ ਤਾਂ ਗੁਰੂ ਨਾਨਕ ਸਾਹਿਬ ਅਲੋਪ ਹੋਏ। ਅੱਗੇ ਪਹੁੰਚੇ ਤਾਂ ਉਹ ਰਾਖਸ਼ ਨੇ ਪਕੜ ਕੇ ਗੁਰੂ ਨਾਨਕ ਸਾਹਿਬ ਨੂੰ ਵੀ ਮੂੰਹ 'ਚ ਪਾ ਲਿਆ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਵੀ ਉਹਦੇ ਅੰਦਰ ਚਲੇ ਗਏ। ਭਾਈ ਮਰਦਾਨਾ ਨੂੰ ਤਸੱਲੀ ਦਿੱਤੀ, ਡਰ ਨਾ ਹੋ, ਬੜਾ ਵੱਡਾ ਇਹਦਾ ਸਰੀਰ ਹੈ, ਦੋ ਕੋਹ ਉੱਚਾ ਲੰਬਾ। ਅੰਦਰ ਗੁਰੂ ਨਾਨਕ ਸਾਹਿਬ ਨੇ ਫਿਰ ਉਹਨਾਂ ਹੀ ਲੰਬਾ ਉੱਚਾ ਸਰੀਰ ਬਣਾ ਲਿਆ। ਜੋ ਦੋ ਕੋਹ ਦਾ ਸਰੀਰ ਗੁਰੂ ਨਾਨਕ ਸਾਹਿਬ ਨੇ ਅੰਦਰ ਬਣਾ ਲਿਆ ਕਿ ਫਟਣ ਲੱਗਾ ਦਾ ਸਰੀਰ ਰਾਖਸ਼ ਦਾ। ਔਰ ਇਸਨੇ ਫਿਰ ਸਰੀਰ ਆਪਣਾ ਵਧਾਇਆ, 4 ਕੋਹ ਦਾ ਕਰ ਲਿਆ, 6 ਕੋਹ ਦਾ ਕਰ ਲਿਆ। ਏਦਾਂ ਸਰੀਰ ਵਧਾਉਂਦਾ ਗਿਆ ਰਾਖਸ਼ ਵੀ, ਗੁਰੂ ਨਾਨਕ ਸਾਹਿਬ ਵੀ ਵਧਾਉਂਦੇ ਗਏ। ਅਗਰ 9 ਕੋਹ ਦਾ, 9 ਯੋਜਨ ਦਾ ਸਰੀਰ ਬਣਾ ਲਿਆ, 36 ਕੋਹ ਉੱਚਾ ਲੰਬਾ ਚੌੜਾ, ਆਕਾਸ਼ ਨੂੰ ਛੂੰਹਦਾ ਪਿਆ ਸਰੀਰ। ਇੰਨਾ ਬੜਾ ਇਹਨੇ ਸਰੀਰ ਬਣਾ ਲਿਆ ਇਸ ਰਾਖਸ਼ ਨੇ। ਗੁਰੂ ਨਾਨਕ ਸਾਹਿਬ ਨੇ ਵੀ ਐਸਾ ਹੀ ਰੂਪ ਬਣਾ ਲਿਆ। ਇਸ ਤਾਂ ਹੁਣ ਉਹਦੀ ਤਾਕਤ ਹੀ ਸੀ ਅੱਗੇ। 36 ਕੋਹ ਦਾ ਐਡਾ ਬੜਾ ਸਰੀਰ ਹੈ। ਉਹ ਗੁਰੂ ਨਾਨਕ ਸਾਹਿਬ ਨੇ ਜਦੋਂ ਇਸ ਤਰ੍ਹਾਂ ਸਰੀਰ ਉਹਦੇ ਅੰਦਰ ਬਣਾਇਆ ਤੇ ਫਟ ਗਿਆ ਫਿਰ ਇਹਦਾ ਸਰੀਰ। ਐਸਾ ਗਿਰਿਆ ਜਿੱਦਾਂ ਕਿਤੇ ਪਹਾੜ ਡਿੱਗਦਾ, ਸਾਰੇ ਪੇੜ ਚਕਨਾ ਚੂਰ ਹੋ ਗਏ। ਐਡਾ ਵੱਡਾ ਸਰੀਰ ਦਾ ਗਿਰਿਆ। ਜਦੋਂ ਫਟ ਕੇ ਦਾ ਸਰੀਰ ਗਿਰਿਆ, ਉਸ ਵੇਲੇ ਫਿਰ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਬਾਹਰ ਆ ਗਏ। ਜਿਹੀ ਭਾਈ ਮਰਦਾਨੇ ਨੇ ਦੇਖਿਆ, ਉਹ 'ਚੋਂ ਇੱਕ ਆਤਮਾ ਨਿਕਲੀ, ਹੱਥ ਜੋੜਦੇ ਨਮਸਕਾਰਾਂ ਕਰਦੇ ਬੈਕੁੰਠ ਨੂੰ ਜਾਣ ਲੱਗੇ। ਵਿਮਾਨ ਆਏ ਹੋਏ ਨੇ ਉਹਨੂੰ ਲੈਣ ਵਾਸਤੇ। ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਕੌਣ ਹੈ? ਮਹਾਰਾਜ ਕਹਿਣ ਲੱਗੇ, ਪੁੱਛ ਲੈ ਇਸ ਤੋਂ। ਭਾਈ ਮਰਦਾਨੇ ਨੇ ਆਵਾਜ਼ ਮਾਰੀ, ਕੌਣ ਹੋ? ਉਹ ਕਹਿਣ ਲੱਗਾ, ਮੈਂ ਪਿਛਲੇ ਜਨਮ ਦੇ ਵਿੱਚ ਰਾਜਾ ਜਨਕ ਦਾ ਰਸੋਈਆ ਸਾਂ। ਰਾਜਾ ਜਨਕ ਨੇ ਮੈਨੂੰ ਆਗਿਆ ਕੀਤੀ, ਬਹੁਤ ਸੁੰਦਰ ਸਵਾਦਿਸ਼ਟ ਸੁਗੰਧਿਤ ਭੋਜਨ ਬਣਾਓ, ਬੜੇ ਸਾਰੇ ਸੰਤ ਮੰਡਲੀਆਂ ਆ ਰਹੀਆਂ ਨੇ।
ਮੈਂ ਆਪਣੇ ਸਾਥੀਆਂ ਨਾਲ ਮਿਲ ਕੇ ਬੜੇ ਸੁੰਦਰ ਸਵਾਦਿਸ਼ਟ ਸੁਗੰਧਿਤ ਭੋਜਨ ਬਣਾਏ, ਲੇਕਿਨ ਸਤਸੰਗ ਚ ਲੱਗੇ ਰਹੇ। ਰਾਜਾ ਜਨਕ ਦੇਰ ਹੋ ਗਈ, ਮੈਨੂੰ ਬੜੀ ਭੁੱਖ ਲੱਗੀ ਸੀ, ਇਸ ਕਰਕੇ ਮੈਂ ਛਿਪ ਕੇ ਭੋਜਨ ਕਰ ਲਿਆ। ਐਨੇ ਨੂੰ ਰਾਜਾ ਜਨਕ ਵੀ ਸਾਰੇ ਸਾਧੂ ਮੰਡਲੀ ਨੂੰ ਨਾਲ ਲੈ ਕੇ ਆ ਗਏ ਭੋਜਨ ਕਰਨ ਵਾਸਤੇ। ਕਿਸੇ ਨੇ ਦੱਸ ਦਿੱਤਾ ਵੀ ਰਸੋਈਏ ਨੇ ਤੁਹਾਡੇ ਨੇ ਭੋਜਨ ਪਹਿਲੇ ਕਰ ਲਿਆ। ਰਾਜਾ ਜਨਕ ਕਹਿਣ ਲੱਗੇ, ਦੇਖ ਸੰਤ ਮਹਾਤਮਾ ਇਹ ਤੂੰ ਪਹਿਲੇ ਝੂਠਾ ਕਰਤਾ, ਇਹ ਰਾਖਸ਼ਾਂ ਵਾਲਾ ਕੰਮ ਕੀਤਾ, ਤੂੰ ਰਾਖਸ਼ ਬਣ ਜਾ। ਹੁਣ ਸੋਚਿਆ ਵੀ ਇਹ ਤਾਂ ਬਚਨ ਹੋ ਗਿਆ, ਕਿਉਂਕਿ ਰਾਜਾ ਜਨਕ ਇਹ ਵੀ ਬੜੇ ਕਰਨੀ ਵਾਲੇ ਹੋਏ ਨੇ। ਵਿਦੇਹ ਰਾਜਾ ਜਨਕ ਔਰ ਐਸਾ ਇਹਨਾਂ ਨੇ ਸਿਮਰਨ ਕੀਤਾ, ਨਰਕ ਹੀ ਖਾਲੀ ਕਰਾਤਾ ਸੀ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਸਾਰਾ ਨਰਕ ਹੀ ਖਾਲੀ ਕਰਾਤਾ ਸੀ ਰਾਜਾ ਜਨਕ, ਇੰਨਾ ਇਹਨਾਂ ਦਾ ਸਿਮਰਨ ਸੀ। ਇਹ ਲੋਕ ਬੜੀ ਤਕਲੀਫ 'ਚ ਨੇ, ਦੁੱਖ 'ਚ ਨੇ, ਪੁਕਾਰਾਂ ਕਰਦੇ ਨੇ। ਰਾਜਾ ਜਨਕ ਉੱਥੇ ਬੈਠ ਕੇ ਸਨ ਨਰਕ ਦੇ ਦਰਵਾਜ਼ੇ ਤੇ, ਸਾਰਾ ਨਰਕ ਸ਼ਾਂਤ ਹੋ ਗਿਆ ਸੀ। ਪੁੱਛਦੇ ਨੇ ਯਮਰਾਜ ਨੇ ਵੀ ਕੀ ਗੱਲ, ਨਰਕ ਕਿਉਂ ਸ਼ਾਂਤ ਹੋ ਗਿਆ? ਕਹਿੰਦੇ ਮਹਾਰਾਜ ਤੁਹਾਡਾ ਇੰਨਾ ਤਪ ਤੇਜ ਹੈ, ਤੁਹਾਡੇ ਨਾਲ ਬਾਈ ਛੂ ਕੇ ਜਿਹੜੀ ਅੰਦਰ ਜਾ ਰਹੀ ਹੈ ਤੇ ਨਰਕ ਜੀਆਂ ਨੂੰ ਉਸ ਨਾਲ ਸ਼ਾਂਤੀ ਮਿਲ ਗਈ। ਰਾਜਾ ਜਨਕ ਕਹਿੰਦੇ ਫਿਰ ਅਸੀਂ ਇੱਥੇ ਠੀਕ ਹੈ, ਇੱਥੇ ਬੈਠਾ, ਇੰਨੇ ਜੀਵ ਸੁੱਖ ਲੈਂਦੇ ਸਾਡੇ ਤੋਂ। ਯਮਰਾਜ ਕਹਿੰਦੇ ਨਹੀਂ ਮਹਾਰਾਜ, ਆਪ ਇੱਥੇ ਨਹੀਂ ਬੈਠੋਗੇ, ਆਪ ਬੈਕੁੰਠ ਦੇ ਅਧਿਕਾਰੀ ਹੋ। ਕਹਿੰਦੇ ਫਿਰ ਇਹ ਯਾਦ ਨੂੰ ਖਾਲੀ ਕਰ ਦੋ ਨਰਕ ਨੂੰ, ਅਸੀਂ ਤੇ ਇੱਥੇ ਬੈਠਾਂਗੇ ਨਹੀਂ ਤਾਂ। ਕਹਿੰਦੇ ਮੈਂ ਤਾਂ ਕੁਝ ਨਹੀਂ ਕਰ ਸਕਦਾ, ਪ੍ਰਭੂ ਆਗਿਆ ਦੇਣ ਤਾਂ ਹੀ ਹੋ ਸਕਦਾ, ਤੇ ਪੁੱਛ ਲਓ ਫਿਰ। ਭਗਵਾਨ ਕਹਿੰਦੇ ਜਿੱਦਾਂ ਮੇਰਾ ਭਗਤ ਕਹਿੰਦਾ ਉੱਦਾਂ ਕਰ ਦਿਓ। ਤਾਂ ਸਾਰਾ ਨਰਕ ਹੀ ਖਾਲੀ ਕਰ ਦਿੱਤਾ ਗਿਆ ਸੀ। ਐਸੇ ਰਾਜਾ ਜਨਕ ਹੋਏ, ਭਗਵਾਨ ਰਾਮ ਦੇ ਸਸੁਰ ਹੋਏ। ਕਹਿੰਦੇ ਉਹ ਰਾਜਾ ਜਨਕ ਨੇ ਸ਼ਰਾਪ ਦੇ ਦਿੱਤਾ। ਰਸੋਈਆ ਇੱਕਦਮ ਚਰਨਾਂ ਢਹਿ ਪਏ, ਕਹਿੰਦੇ ਮਹਾਰਾਜ ਆਪ ਦੇ ਬਚਨ ਤਾਂ ਸੱਤ ਹੁੰਦੇ ਨੇ, ਰਾਖਸ਼ ਦਾ ਸਰੀਰ ਮਿਲੇਗਾ, ਲੇਕਿਨ ਇਸ ਤੋਂ ਬਾਅਦ, ਇਸ ਤੋਂ ਪਹਿਲਾਂ ਮੈਂ ਇੰਨਾ ਸਮਾਂ ਆਪ ਦੇ ਚਰਨਾਂ 'ਚ ਰਿਹਾ, ਬੜੇ ਬੜੇ ਸੰਤ ਮਹਾਂਪੁਰਸ਼ ਆਏ, ਮੈਂ ਉਹਨਾਂ ਦੀ ਸਭ ਦੀ ਸੇਵਾ ਕੀਤੀ ਹੈ, ਆਪ ਦੇ ਚਰਨਾਂ ਦੀ ਸੇਵਾ ਕੀਤੀ, ਤੇ ਉਹਦਾ ਨਹੀਂ ਮੈਨੂੰ ਕੋਈ ਮਹੱਤਵ ਮਿਲੇਗਾ। ਰਾਜਾ ਨੇ ਕਹਿਣ ਲੱਗੇ ਹਾਂ ਜ਼ਰੂਰ ਮਿਲੇਗਾ, ਰਾਖਸ਼ ਦਾ ਸਰੀਰ ਤੁਹਾਨੂੰ ਮਿਲੇਗਾ, ਲੇਕਿਨ ਜਦੋਂ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਦਾ ਰੂਪ ਧਾਰਨ ਕਰਕੇ ਆਉਣਗੇ ਮਾਤ ਲੋਕ ਦੇ ਜੀਆਂ ਦੇ ਕਲਿਆਣ ਵਾਸਤੇ, ਉਸ ਲਈ ਉਹ ਤੁਹਾਡੀ ਮੁਕਤੀ ਕਰਨਗੇ।
ਅੱਜ ਕਹਿੰਦਾ ਮਹਾਰਾਜ ਦੀ ਕਿਰਪਾ ਹੋਈ ਹੈ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਨੇ, ਮੈਂ ਮੁਕਤ ਪਦਾਰਥ ਨੂੰ ਪ੍ਰਾਪਤ ਕਰ ਲਿਆ ਤੇ ਬੈਕੁੰਠ ਨੂੰ ਜਾ ਰਿਹਾ। ਇਸ ਤਰ੍ਹਾਂ ਨਮਸਕਾਰ ਕਰਦਾ ਕਰਦਾ ਆਇਆ, ਉਹ ਆਕਾਸ਼ ਮਾਰਗ ਤੇ ਚਲੇ ਗਿਆ, ਕਿਉਂਕਿ ਪਰਮੇਸ਼ਰ ਉੱਥੇ ਰਕਸ਼ਕ ਹੈ ਜਿੱਥੇ ਕੋਈ ਵੀ ਨਹੀਂ ਹੁੰਦਾ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ ਹੈ। ਇੰਨੀ ਉਸ ਅਕਾਲ ਦੀ ਕਿਰਪਾ ਦੀ ਜਿਹੜੇ ਉਹਨਾਂ ਦੇ ਸ਼ਰਨਾਗਤ ਹੋ ਜਾਂਦੇ ਨੇ ਜੀਵ, ਪਰਮੇਸ਼ਰ ਉੱਥੇ ਤੱਕ ਉਹਨਾਂ ਦੀ ਰਕਸ਼ਾ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ ਹੈ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਜਿਹਦੇ ਅੱਗ ਨਾਲ ਸਰੀਰ ਦੀ ਜਠਰ ਅਗਨੀ ਹੈ ਤੇ ਮਾਤਾ ਦੇ ਗਰਭ 'ਚ ਬੱਚਾ ਸੁਰੱਖਿਅਤ ਰਹਿੰਦਾ। ਔਰ ਜਿੱਥੇ ਜਿੱਥੇ ਵੀ ਕੋਈ ਭਗਤ ਨੇ ਔਕੜ ਆਉਂਦੀ, ਮੁਸੀਬਤ ਆਉਂਦੀ, ਪ੍ਰਭੂ ਉਸੇ ਵੇਲੇ ਉਹਦੀ ਸਹਾਇਤਾ ਕਰਦੇ ਨੇ। ਪ੍ਰਹਿਲਾਦ ਨੂੰ ਅਗਨੀ 'ਚ ਪਾਇਆ, ਲੇਕਿਨ ਹੋਲਿਕਾ ਜਲ ਗਈ ਤੇ ਪ੍ਰਹਿਲਾਦ ਬਚ ਗਿਆ। ਹੋਲਿਕਾ ਨੂੰ ਵਰਦਾਨ ਸੀ, ਉਸ ਕੋਲ ਚਾਦਰ ਸੀ, ਓੜ੍ਹ ਕੇ ਬੈਠ ਜਾਂਦੀ ਸੀ ਤੇ ਅਗਨ ਦੇਵਤਾ ਦਾ ਨਾਲ ਉਹਨੂੰ ਕੁਛ ਡਰ ਨਹੀਂ ਸੀ, ਉਹ ਸੜ ਨਹੀਂ ਸਕਦਾ ਸੀ ਉਹਦਾ ਸਰੀਰ। ਲੇਕਿਨ ਉਹ ਚਾਦਰ ਓੜ੍ਹ ਕੇ ਪ੍ਰਹਿਲਾਦ ਤੇ ਪੈ ਗਈ, ਹੋਲਿਕਾ ਦਾ ਦਹਨ ਹੋ ਗਿਆ। ਉਹ ਪਰਮੇਸ਼ਰ ਐਸਾ ਰਕਸ਼ਕ ਹੈ। ਉਹ ਪਰਮੇਸ਼ਰ ਜਿੱਡਾ ਛੋਟਾ ਵੱਡਾ ਚਾਹੇ ਬਣ ਸਕਦਾ, ਕਿਉਂਕਿ ਉਹਨਾਂ ਨੂੰ ਕੋਈ ਕਿਸੇ ਦਾ ਡਰ ਨਹੀਂ ਹੁੰਦਾ। ਜੇ ਵਡ ਭਾਵੇ ਤੇ ਵਡ ਹੋਏ, ਜਿੰਨਾ ਉਹ ਚਾਹੇ ਵੈਸਾ ਉਹਨਾਂ ਹੋ ਸਕਦਾ। ਪਰਮੇਸ਼ਰ ਹੈ, ਨਿਡਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਿਰਭਉ ਹੈ ਉਹ ਅਕਾਲ ਪੁਰਖ, ਕਿਸੇ ਦਾ ਕੋਈ ਤਰ੍ਹਾਂ ਦਾ ਡਰ ਨਹੀਂ ਹੁੰਦਾ। ਕਲਯੁਗ ਆਇਆ ਸੀ, ਬੜਾ ਡਰਾਉਣਾ ਸੀ ਗੁਰੂ ਨਾਨਕ ਸਾਹਿਬ ਨੂੰ, ਬੜੇ ਉਹਨੇ ਭਿਆਨਕ ਰੂਪ ਦੱਸੇ, ਲੇਕਿਨ ਆਖਰ ਨਮਸਕਾਰ ਕਰਕੇ ਚਰਨਾਂ ਤੇ ਮੱਥਾ ਟੇਕਦਾ, ਕਿਉਂਕਿ ਪਰਮੇਸ਼ਰ ਨਿਰਭਉ ਹੁੰਦੇ ਨੇ, ਨਿਡਰ ਹੁੰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ ਹੁੰਦਾ। ਸਗੋਂ ਦੁਸ਼ਟ ਬਿਰਤੀਆਂ ਉਹਨਾਂ ਤੋਂ ਡਰਦੀਆਂ ਨੇ, ਕਿਉਂਕਿ ਬੜਾ ਜ਼ੋਰ ਲਾ ਕੇ ਦੇਖ ਲੈਂਦੇ ਦੁਸ਼ਟ ਲੋਕ, ਲੇਕਿਨ ਉਹਨਾਂ ਦਾ ਬਾਲ ਵਿੰਗਾ ਨਹੀਂ ਹੁੰਦਾ, ਨਿਡਰ ਹੁੰਦੇ ਨੇ। ਭਗਤ ਕਬੀਰ ਨੂੰ ਬੜਾ ਚਾਹਿਆ ਉਹਨਾਂ ਨੇ, ਨਦੀ ਡੋਬਣਾ ਚਾਹਿਆ, ਅੱਗ ਸਾੜਨਾ ਚਾਹਿਆ, ਲੇਕਿਨ ਭਗਤ ਕਬੀਰ ਦੀ ਜੈ ਜੈਕਾਰ ਹੋਈ। ਬਾਬਰ ਨੇ ਚਾਹਿਆ ਗੁਰੂ ਨਾਨਕ ਸਾਹਿਬ ਨੇ ਜੇਲ੍ਹ 'ਚ ਰੱਖ ਕੇ ਮੈਂ ਇਹਨਾਂ ਨੂੰ ਦੰਡ ਦੇਵਾਂ, ਲੇਕਿਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਕੀਆਂ ਹੀ ਆਪ ਚੱਲ ਪਈਆਂ। ਬਾਬਰ ਰਾਜਾ ਨੂੰ ਸਮਝ ਆ ਗਈ ਵੀ ਇਹ ਤਾਂ ਕੋਈ ਅਕਾਲ ਪੁਰਖ ਦੇ ਰੂਪ ਧਰਤੀ ਦੇ ਜੀਆਂ ਦੇ ਕਲਿਆਣ ਕਰਨ ਆਏ। ਮਾਫੀ ਮੰਗ ਕੇ ਉਸਨੇ ਆਪਣਾ ਛੁਟਕਾਰਾ ਪਾਇਆ। ਇਸ ਤਰ੍ਹਾਂ ਪ੍ਰਭੂ ਦੇ ਰੂਪ ਕੈਸੇ ਨੇ? ਉਹ ਸਤਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਕਿਸੇ ਨਾਲ ਉਹਦਾ ਵੈਰ ਵਿਰੋਧ ਵੀ ਨਹੀਂ ਹੁੰਦਾ। ਅਕਾਲ ਮੂਰਤ ਹੈ, ਉਸ ਨੂੰ ਕੋਈ ਕਾਲ ਦਾ ਡਰ ਨਹੀਂ। ਅਕਾਲ ਹੈ, ਕੋਈ ਉਹ ਬੁੱਢਾ ਨਹੀਂ ਹੁੰਦਾ ਪਰਮੇਸ਼ਰ ਕਦੀ, ਕਿਉਂਕਿ ਕਾਲ ਦਾ ਦੇਸ਼ ਕਾਲ ਅਵਸਥਾ ਦਾ ਉਸੇ ਕੋਈ ਫਰਕ ਨਹੀਂ ਪੈਂਦਾ।
ਅਕਾਲ ਮੂਰਤ ਅਜੂਨੀ ਹੈ, ਜੂਨਾਂ 'ਚ ਨਹੀਂ ਆਉਂਦਾ ਪਰਮੇਸ਼ਰ। ਔਰ ਸੈਭੰ ਹੈ, ਸਵੈਂ ਪ੍ਰਕਾਸ਼ ਹੈ, ਗੁਰ ਪ੍ਰਸਾਦ ਹੈ, ਗੁਰੂ ਰੂਪ ਹੈ, ਵੱਡਾ ਹੈ, ਮਹਾਨ ਹੈ। ਅੰਧੇਰੇ ਨੂੰ ਪ੍ਰਕਾਸ਼ਮਈ ਕਰ ਦਿੰਦਾ, ਅਗਿਆਨ ਦੇ ਅੰਧੇਰੇ ਨੂੰ ਗਿਆਨ ਦਾ ਚਾਨਣ ਕਰ ਦਿੰਦਾ, ਐਸਾ ਪ੍ਰਭੂ ਹੈ। ਇਸ ਕਮਾਰ ਕਹਿੰਦੇ ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਐਸੇ ਪ੍ਰਭੂ ਨੂੰ ਧਿਆਨ 'ਚ ਰੱਖੋ, ਐਸੇ ਪ੍ਰਭੂ ਦਾ ਜਾਪ ਕਰੋ ਜਿਹੜਾ ਕਿ ਇਸ ਵੇਲੇ ਵੀ ਸੱਚ ਹੈ, ਵਰਤਮਾਨ ਸਮੇਂ 'ਚ ਸੱਚ ਹੈ, ਭੂਤਕਾਲ ਵਿੱਚ ਸੱਚ ਸੀ ਤੇ ਭਵਿੱਖਤ ਵਿੱਚ ਹੀ ਉਹ ਸੱਚ ਪਰਮਾਤਮਾ ਰਹੇਗਾ।